ਇਹ ਤਸਵੀਰਾਂ ਹੈਰਾਨ ਕਰਦੀਆਂ ਨੇ ਅਤੇ ਲੋਕਾਂ ਦੇ ਮਨਾਂ ਵਿੱਚ ਦਹਿਸ਼ਤ ਦਾ ਮਾਹੌਲ ਬਣਾਉਂਦੀਆਂ ਨੇ। ਪੰਜਾਬ ਦੇ ਵਿੱਚ ਵਿਗੜ ਰਹੀ ਕਾਨੂੰਨ ਵਿਵਸਥਾ ਨੂੰ ਲੈ ਕੇ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਉੱਥੇ ਹੀ ਦੱਸ ਦਈਏ ਕਿ ਬੀਤੀ ਰਾਤ ਜਲੰਧਰ ਵਿਖੇ ਇੱਕ ਵਕੀਲ ਦੇ ਘਰ ਦੇ ਬਾਹਰ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਕੁਝ ਅਣਪਛਾਤੇ ਹਮਲਾਵਰਾਂ ਦੇ ਵੱਲੋਂ ਵਕੀਲ ਦੇ ਘਰ ਦੇ ਬਾਹਰ ਤੋਂ ਹੀ ਗੋਲੀਆਂ ਚਲਾਈਆਂ ਜਾਂਦੀਆਂ ਨੇ। ਗਨੀਮਤ ਇਹੀ ਰਹੀ ਕਿ ਗੋਲੀਆਂ ਜਿਹੜੀਆਂ ਨੇ ਹਮਲਾਵਰਾਂ ਦੇ ਵੱਲੋਂ ਜੋ ਚਲਾਈਆਂ ਗਈਆਂ, ਉਹ ਕਿਸੇ ਨੂੰ ਲੱਗੀਆਂ ਨਹੀਂ, ਪਰ ਵਕੀਲ ਦੇ ਘਰ ਦੇ ਗੇਟ ਤੇ ਗੋਲੀਆਂ ਲੱਗੀਆਂ ਨੇ, ਜਿਸ ਦੇ ਨਿਸ਼ਾਨ ਵੀ ਸਾਫ਼ ਦਿਖਾਈ ਦੇ ਰਹੇ ਨੇ। ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਤੇ ਦੱਸ ਦਈਏ ਕਿ ਪੰਜਾਬ ਮੁੱਖ ਮੰਤਰੀ ਭਗਵੰਤ ਮਾਨ ਨੇ ਉਪਚੋਣਾਂ ਦੌਰਾਨ ਜਲੰਧਰ ਵਿਖੇ ਆਪਣਾ ਘਰ ਵੀ ਲਿਆ। ਅਜਿਹੀਆਂ ਹਾਲਾਤਾਂ ਦੇ ਵਿਚਕਾਰ ਅਜਿਹੀਆਂ ਘਟਨਾਵਾਂ ਦਾ ਵਾਪਰਨਾ ਸਵਾਲ ਖੜੇ ਕਰਦਾ ਹੈ। ਦੱਸ ਦਈਏ ਕਿ ਵਕੀਲ ਦੇ ਘਰ ਵਿੱਚ ਚੱਲੀਆਂ ਗੋਲੀਆਂ ਨੂੰ ਲੈ ਕੇ ਕਈ ਵਕੀਲ ਉਹਨਾਂ ਦੇ ਘਰ ਪਹੁੰਚ ਚੁੱਕੇ ਨੇ ਅਤੇ ਕਾਨੂੰਨ ਵਿਵਸਥਾ ਨੂੰ ਲੈ ਕੇ ਪੁਲਿਸ ਦੇ ਉੱਪਰ, ਪੁਲਿਸ ਪ੍ਰਸ਼ਾਸਨ ਦੇ ਉੱਪਰ ਲਾਅ ਐਂਡ ਆਰਡਰ ਨੂੰ ਲੈ ਕੇ ਸਵਾਲ ਖੜੇ ਕੀਤੇ ਜਾ ਰਹੇ ਨੇ। ਇੱਕ ਵਕੀਲ ਦਾ ਇਹ ਵੀ ਕਹਿਣਾ ਸੀ ਕਿ ਇਸ ਘਟਨਾ ਦੀ ਤਾਂ ਅਸੀਂ ਨਿੰਦਾ ਕਰਦੇ ਹਾਂ, ਜਦੋਂ ਤੱਕ ਪੁਲਿਸ ਮਾਮਲਾ ਦਰਜ ਨਹੀਂ ਕਰਦੀ, ਅਸੀਂ ਸਾਰੀ ਰਾਤ ਇੱਥੇ ਹੀ ਰਹਾਂਗੇ। ਉਹਨਾਂ ਦਾ ਕਹਿਣਾ ਸੀ ਕਿ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਵੀ ਅਸੀਂ ਜਾਣਕਾਰੀ ਸਾਂਝੀ ਕੀਤੀ ਹੈ ਤੇ ਉਹਨਾਂ ਦੇ ਵੱਲੋਂ ਭਰੋਸਾ ਦਿਲਾਇਆ ਗਿਆ ਹੈ। ਪਰ ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਸ਼ਹਿਰੀ ਪ੍ਰਧਾਨ ਕਾਂਗਰਸ ਦੇ ਰਜਿੰਦਰ ਬੇਰੀ ਦੇ ਵੱਲੋਂ ਇਹ ਗੱਲ ਕੀਤੀ ਗਈ ਕਿ ਗੁਰਮੋਹਨ ਸਿੰਘ ਵਕੀਲ ਜੋ ਨੇ, ਉਹਨਾਂ ਦੇ ਘਰ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਨੇ, ਦੋ ਗੋਲੀਆਂ ਚੱਲੀਆਂ ਨੇ, ਗੇਟ ਦੇ ਉੱਪਰ ਸਾਫ਼ ਨਿਸ਼ਾਨ ਵੀ ਦਿਖ ਰਿਹਾ ਹੈ। ਪਰ ਐਡਵੋਕੇਟ ਜਿਹੜੇ ਨੇ ਗੁਰਮੋਹਨ ਸਿੰਘ, ਉਹ ਕਿਸੇ ਦਾ ਕੇਸ ਲੜ ਰਹੇ ਨੇ। ਹੋ ਸਕਦਾ ਹੈ ਕਿ ਉਹਨਾਂ ਨੂੰ ਕੇਸ ਨਾ ਲੜਨ ਦੇ ਲਈ ਕਿਹਾ ਜਾ ਰਿਹਾ ਹੈ ਤੇ ਧਮਕੀ ਵੀ ਪਹਿਲਾਂ ਵੀ ਦਿੱਤੀ ਜਾ ਚੁੱਕੀ ਹੈ, ਕਿਹਾ ਜਾ ਰਿਹਾ ਹੈ ਕਿ ਉਹ ਕੇਸ ਛੱਡ ਦੇਵੇ, ਜਿਸ ਨੂੰ ਲੈ ਕੇ ਵਕੀਲ ਸਾਹਿਬ ਦਾ ਇਹ ਕਹਿਣਾ ਸੀ ਕਿ ਉਹ ਇੱਕ ਐਡਵੋਕੇਟ ਨੇ, ਉਹਨਾਂ ਦਾ ਪੇਸ਼ਾ ਹੈ ਕੇਸ ਲੜਨਾ ਤੇ ਹਮਲਾਵਰਾਂ ਨੇ ਉਹਨਾਂ ਦੇ ਘਰ ਦੇ ਉੱਪਰ ਗੋਲੀਆਂ ਜਿਹੜੀਆਂ ਚਲਾਈਆਂ, ਉਸ ਦੀ ਵੀਡੀਓ ਵੀ ਬਣਾ ਕੇ ਉਹਨਾਂ ਨੂੰ ਭੇਜੀ ਹੈ ਤੇ ਧਮਕੀ ਦਿੱਤੀ ਹੈ ਕਿ ਉਹ ਕੇਸ ਛੱਡ ਦੇਣ। ਉਹਨਾਂ ਕਿਹਾ ਕਿ ਜਲੰਧਰ ਦੇ ਵਿੱਚ ਵਿਗੜ ਰਹੀ ਕਾਨੂੰਨ ਵਿਵਸਥਾ ਨੂੰ ਲੈ ਕੇ ਅਸੀਂ ਚੁੱਪ ਨਹੀਂ ਰਹਾਂਗੇ। ਮੋਟਰਸਾਈਕਲ ਤੇ ਆਏ ਹਮਲਾਵਰਾਂ ਨੇ ਦੋ ਗੋਲੀਆਂ ਉਹਨਾਂ ਦੇ ਘਰ ਉੱਪਰ ਚਲਾਈਆਂ ਨੇ, ਜਿਸ ਦੀ ਸੀਸੀਟੀਵੀ ਫੁਟੇਜ ਵੀ ਪੁਲਿਸ ਨੂੰ ਸੌਂਪੀ ਜਾ ਚੁੱਕੀ ਹੈ। ਪਰ ਅਜਿਹੇ ਹਾਲਾਤ ਜੋ ਬਣ ਰਹੇ ਨੇ, ਜਿਹਦੇ ਕਰਕੇ ਹੁਣ ਹਰ ਕਿਸੇ ਇਨਸਾਨ ਨੂੰ ਡਰ ਕੇ ਰਹਿਣ ਦੇ ਵਿੱਚ ਮਜਬੂਰ ਹੋਣਾ ਪੈ ਰਿਹਾ, ਫਿਰ ਉਹ ਚਾਹੇ ਵਕੀਲ ਹੈ ਜਾਂ ਫਿਰ ਕੋਈ ਅਫਸਰ ਹੈ ਜਾਂ ਫਿਰ ਆਮ ਜਨਤਾ ਹੈ, ਕਿਉਂਕਿ ਆਏ ਦਿਨ ਅਜਿਹੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ, ਲਾਅ ਐਂਡ ਆਰਡਰ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ।
ਹੁਣੇ ਪਤਾ ਲੱਗਿਆ ਵੀ ਗੁਰਮੋਹਨ ਸਿੰਘ ਵਰੀ ਜਿਹੜੇ ਐਡਵੋਕੇਟ ਨੇ, ਉਹਨਾਂ ਦੇ ਘਰ ਫਾਇਰ ਹੋਇਆ ਦੋ, ਆ ਨਿਸ਼ਾਨ ਵੀ ਨਜ਼ਰ ਆ ਰਿਹਾ ਉਹਨਾਂ ਦੇ ਗੇਟ ਦੇ ਉੱਪਰ। ਔਰ ਇਹੀ ਪਤਾ ਲੱਗਿਆ ਕਿ ਇਹ ਕਿਸੇ ਦਾ ਕੇਸ ਲੜ ਰਹੇ ਸੀਗੇ ਔਰ ਦੂਜੇ ਪਾਸਿਓਂ ਉਹਨਾਂ ਨੇ ਪਹਿਲਾਂ ਵੀ ਇਹਨਾਂ ਨੂੰ ਧਮਕੀ ਭੇਜੀ ਵੀ ਤੁਸੀਂ ਇਸ ਕੇਸ ਨੂੰ ਨਾ ਡੀਲ ਕਰੋ, ਨਾ ਲੜੋ। ਪਰ ਇਹ ਐਡਵੋਕੇਟ, ਇਹਨਾਂ ਦਾ ਪੇਸ਼ਾ ਹੈ, ਔਰ ਅੱਜ ਉਹਨਾਂ ਨੇ ਸ਼ਰੇਆਮ ਆ ਕੇ ਇੱਥੇ ਗੋਲੀਆਂ ਵੀ ਚਲਾਈਆਂ ਔਰ ਉਸ ਤੋਂ ਬਾਅਦ ਇਹਨਾਂ ਨੂੰ ਵੀਡੀਓ ਵੀ ਭੇਜੀ ਇੱਕ ਕਿ ਇਹ ਦੇਖ ਲੈ ਵੀ ਇਹ ਤੇਰੇ ਅਸੀਂ ਗੋਲੀਆਂ ਚਲਾ ਕੇ ਚੱਲੇ ਆ ਔਰ ਇਹ ਤੂੰ ਵੀਡੀਓ ਵੀ ਦੇਖ ਲੈ ਤੇ ਹੁਣ ਤੈਨੂੰ ਦੂਸਰੀ ਤਰ੍ਹਾਂ ਸਿੱਝਾਂਗੇ। ਇਹੋ ਜਿਹੇ ਹਾਲਾਤ ਅੱਜ ਜਲੰਧਰ ਦੇ ਹੋ ਰਹੇ ਆ। ਅਸੀਂ ਇੱਕ ਦਿਨ ਪਹਿਲਾਂ
ਆਏ ਸੀਗੇ ਬੰਦੇ, ਕੁਝ ਪਤਾ ਲੱਗਿਆ?
ਆ ਬਾਈਕ ਤੇ ਆਏ ਆ।
ਕੋਈ ਸੀਸੀ ਫੁਟੇਜ ਸਾਹਮਣੇ ਆਈ ਇਸ ਦੀ?
ਸ਼ੀਸ਼ੀ ਫੋਟੋ ਦੇ ਇਹਨਾਂ ਕੋਲ ਹੈਗੀ ਆ ਜੀ ਕੈਮਰਾ। ਦੋ ਜਣੇ, ਦੋ ਫਾਇਰ ਕੀਤੇ ਉਹਨਾਂ ਨੇ ਔਰ ਕੋਇਲ ਨਹੀਂ ਬਰਾਮਦ ਹੋਏ, ਇਹਨਾਂ ਦੇ ਗੇਟ ਤੋਂ ਚੰਗੇ ਨਿਸ਼ਾਨ।
ਖੋਲ ਵਗੈਰਾ ਬਰਾਮਦ ਹੋਏ?
ਅੱਜ ਜਿਹੜਾ ਇਹ ਮਾਮਲਾ ਹੋਇਆ ਜਿੱਥੇ ਦੇਖਣ ਨੂੰ ਮਿਲਿਆ ਕਿ ਗੋਲੀਆਂ ਚੱਲੀਆਂ ਗਈਆਂ ਇੱਕ ਵਕੀਲ ਦੇ ਘਰ ਦੇ ਅੰਦਰ, ਕਿੱਦਾਂ ਦੇਖਦੇ ਹੋ?
ਨਹੀਂ, ਆਪਾਂ ਇਸ ਇੰਸੀਡੈਂਟ ਨੂੰ ਕੰਡੈਮ ਕਰ ਰਹੇ ਹਾਂ। ਅਸੀਂ ਸਾਰੇ ਐਡਵੋਕੇਟ ਅਸੀਂ ਰਾਤੀ 12 ਵਜੇ ਇੱਥੇ ਹੀ ਹਾਂ ਕਿਉਂਕਿ it is a attack on the legal fraternity and this will not be tolerated. ਅਸੀਂ ਇਸ ਚੀਜ਼ ਨੂੰ ਟੋਲਰੇਟ ਨਹੀਂ ਕਰਾਂਗੇ। ਅੱਜ ਉਹਨਾਂ ਦੀ ਫੈਮਿਲੀ ਹੈ, ਗੋਲੀਆਂ ਗੇਟ ਤੇ ਲੱਗੀਆਂ, ਕੱਲ ਕਿਸੇ ਨੂੰ ਲੱਗ ਵੀ ਸਕਦੀਆਂ ਸੀ ਤੇ ਵੀ ਅਸੀਂ ਇਸ ਸਾਰੇ ਇੰਸੀਡੈਂਟ ਨੂੰ ਸੀਪੀ ਸਾਹਿਬ ਦੀ ਨੌਲੇਜ ਲਿਆਤਾ ਹੈ ਔਰ ਉਹਨਾਂ ਨੇ ਸਾਨੂੰ ਅਸ਼ੋਰੈਂਸ ਦਿੱਤੀ ਹੋਈ ਹੈ ਕਿ ਆਪ ਜਿਹੜੇ ਵੀ FIR ਦਰਜ ਹੋਏਗੀ ਔਰ ਉਹਨੇ ਖਬਰ ਜਦ ਤੱਕ FIR ਦਰਜ ਨਹੀਂ ਹੋ ਰਹੀ, ਅਸੀਂ ਇੱਥੋਂ ਜਾ ਰਹੇ।